ਬਾਤ ਕਰਨੇ ਬਾਜੀ ਤੇ ਕੋਈ ਇਹ ਕਾਤਲ ਨੂੰ ਵੇਖੋ ਦੁਨੀਆਂ ਦਾ ਉਹ ਮੁੰਡੇ ਦੇ ਵੇਖੋ ਨਹੀਂ ਬਾਜੀ ਪਈਏ ਗਲਤ ਕਰ ਰਹੇ ਨਾ ਨਿਕਲਣਾ ਇਹ ਨਹੀਂ ਗੱਲ ਪੁਲਿਸ ਦੇ ਕਾਤਲ ਨਹੀਂ ਮੈਂ ਧੀਹਾਂ ਦੀ ਪੁਲਿਸ ਕਾਤਲ ਨਹੀਂ ਮੈਂ ਧੀਹਾਂ ਦੀ ਪੁਲਿਸ ਵੇਖੇ ਕਹਿੰਦੇ ਬੱਚੇ ਮਾਰਿਆ ਕੋਹ ਕੋਹ ਗਿਆ ਨੇ ਸ਼ਰਮ ਕਰਿਆ ਯਾਰ ਤੀ ਪੋਰਾ ਕੋਈ ਗਿਆ ਘਰ ਦਾ ਨਾਮ ਵੀ ਸਹੀ ਗਿਆ ਪਰ ਆਪਾਂ ਨੂੰ ਮਾਸਾਂ ਨਹੀਂ ਸੋਥਾਇਆ ਕਿ ਮੈਂ ਗੁੱਛਾ ਨਹੀਂ ਜਦੋਂ ਤੋਂ ਪਾੜਿਆ ਨੇ ਕਿੰਦਰ ਨੇ ਨਹੀਂ ਸਿੱਖ ਨਹੀਂ ਗਏ ਨਹੀਂ ਸਿੱਖਾਂ ਦੀ ਕੋਈ ਨਹੀਂ ਸੱਖ ਨਹੀਂ ਅਸੀਂ ਸਿੱਖਾਂ ਦੀ ਫੈਮਲੀ ਤੋਂ ਨਹੀਂ ਗਏ ਆ ਬਾਈ ਮੈਂ ਕੁਝ ਟੈਲੀਫੋਨ ਪਾਉਂਦਾ ਯਾਰ ਆਪਾਂ ਨੂੰ ਕੀ ਸਾਡਾ ਜਮੀਰ ਮਰਿਆ ਨਹੀਂ ਸਾਡਾ ਦੱਸੋ ਜਮੀਰ ਮਰਿਆ ਵਾ ਆਪਾਂ ਸਿੱਖ ਨਹੀਂ ਆਪਾਂ ਕੁਛ ਤਾਂ ਪਾਉਂਦੇ ਆ ਤੁਹਾਨੂੰ ਪੁੱਛਣਾ ਨੇ ਤੇ ਸ਼ਰਮਦਾਨ ਗਿਰਥੀਆਂ ਨਹੀਂ ਆਉਦੀ ਜਿਹੜਾ ਬਾਬਾ ਜੀ ਜਿਹੜਾ ਗ੍ਰੰਥੀ ਸਾਨੂੰ ਪਤਾ ਲੱਗਿਆ ਨਾ ਉਹਨੂੰ ਖਾਲਸਾ ਟੱਕਰੂ ਕੇ ਫਿਰ ਇੱਕ ਦਿਨ ਸਰਪੇਲ ਜੀ ਜੇ ਇਹ ਕੁੱਤੇ ਦਾ ਹੱਟ ਨਹੀਂ ਨਾ ਬਖਸ਼ਿਆ ਤੇ ਬੱਛਿਆ ਵੀ ਨਹੀਂ ਖਾਲਸੇ ਕੋ ਜਾਣਾ ਦੇਖ ਲਿਓ ਤੇ ਆ ਰੱਖ ਲਿਓ ਜਿਹੜਾ ਬੰਦੇ ਵੀ ਅੱਜ ਉਹਦੇ ਨਾਲ ਉਹਦੀ ਹਮਾਇਤ ਕਰਨ ਦੇ ਨਾ ਯਾਦ ਰੱਖੇ ਰੇ ਬੱਚੇ ਵੀ ਯਾਦ ਰੱਖੋ ਆਹ ਤਾਂ ਤੁਹਾਨੂੰ ਟੱਕਰੂਗਾ ਲੈ ਕੇ ਪੱਛੀ ਤੱਕੇ ਨਾ ਮਾਰੋ ਨਾ ਕਿਹਨਾ ਮਾਰੋ ਬੇਟੀ ਨਾ ਨਾ ਤੱਕੇ ਨਾ ਮਾਰੋ ਜਿੰਦਾਬਾਦ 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 क्या रंजीत नहीं भाजी तुम्हें गलत करना यह हिमेती हिमायती होगी ਮਰੇ ਕੋਲ ਮਾਰ ਕੇ ਨਾ ਚਾਹਦੇ ਆਂਗੇ ਇਹ ਕਹਿੰਦੇ ਕਿ ਬੱਚੇ ਮਾਰਾ ਖੋ ਖੋ ਕਿਉਂ ਨਹੀਂ ਸ਼ਰਮ ਕਰ ਯਾਰ ਦੀ ਪੂਰਾ ਪਰ ਆਪਾਂ ਨੂੰ ਮਸਾਣਿਓ ਸੋਥਾਇਆ ਵੀ ਮੈਨੂੰ ਬਾਤ ਬੁਖਾਲੂ ਜਤਾ ਦੋ ਪਾੜਿਆ ਨੇ ਕੀ ਕਰਨੇ ਨਹੀਂ ਸਿੱਖ ਨਹੀਂ ਗਏ ਨਹੀਂ ਸਿੱਖਾਂ ਦੀ ਕੋਈ ਨਹੀਂ ਸਿੱਖ ਨਹੀਂ ਅਸੀਂ ਸਿੱਖਾਂ ਦੀ ਫੈਮਲੀ ਤੋਂ ਨਹੀਂ ਗਏ ਹਾਂ ਬਈ ਨਾ ਕੁਝ ਕਰੇ ਕੋਈ ਪੌਂਡਾ ਯਾਰ ਆਪਾਂ ਨੂੰ ਕੀ ਸਾਡਾ ਜ਼ਮੀਰ ਮਰਿਆ ਕੀ ਸੋਧਾ ਦੱਸੋ ਜਮੀਰ ਮਰਿਆ ਵਾ ਆ ਗਿਆ ਭੋਗ ਆਪਾਂ ਨਹੀਂ ਕੁਛ ਤਾਂ ਭੋਗ ਪਾਉਂਦੇ ਆ ਤੁਹਾਨੂੰ ਪੁੱਛਣਾ ਜੇ ਸ਼ਰਮਦਾਨ ਗੱਲ ਨਹੀਂ ਆਉਦੀ ਜਿਹੜਾ ਬਾਬਾ ਜੀ ਜਿਹੜਾ ਗਰੰਤੀ ਸਾਨੂੰ ਪਤਾ ਲੱਗਿਆ ਨਾ ਉਹਨੂੰ ਖਾਲਸਾ ਟੱਕਰੂ ਕੇ ਫਿਰ ਇੱਕ ਦਿਨ ਸਰਬੀਲ ਜੀ ਜੇ ਇਹ ਕੁੱਤੇ ਦਾ ਹੱਟ ਨਹੀਂ ਨਾ ਬਖਸ਼ਿਆ ਤੇ ਬਖਸ਼ਿਆ ਵੀ ਨਹੀਂ ਖਾਲਸੇ ਕੋ ਜਾਣਾ ਦੇਖ ਲਿਓ ਤੇ ਆ ਰੱਖ ਲਿਓ ਜਿਹੜਾ ਬੰਦੇ ਵੀ ਅੱਜ ਉਹਦੇ ਨਾਲ ਉਹਦੀ ਹਮਾਇਤ ਕਰਨ ਦੇ ਨਾ ਯਾਦ ਰੱਖਿਆ ਤੇ ਉਹਨਾਂ ਦੇ ਬੱਚੇ ਵੀ ਯਾਦ ਰੱਖਿਓ ਆਹ ਸਾ ਤੈਨੂੰ ਟੱਕਰੂਗਾ ਵੇਖੇ ਪਛੈ ਤੱਕੇ ਨਾ ਮਾਰੂ ਨਾ ਮਾਰੂ ਬੇਚੀ ਨਾ ਨਾ ਤੱਕੇ ਨਾ ਮਾਰੂ ਆਜੋ ਆਜੋ ਭਾਈ ਪਰ ਭਾਈ ਅੱਜ ਦੇ ਤਾਂ ਕੰਨ ਬੰਦੇ ਦਾ ਪਤਾ ਲੱਗ ਜਾਣਾ ਕਿਨੇ ਅਦਾਤ ਕੀਤੀ ਆ ਫਿਰ ਮੈਂ ਸਾਨੂੰ ਵੀ ਟੱਕਰੂਗਾ ਵੇਖਿਆ ਯਾਦ ਰੱਖਿਓ ਫਿਰ ਵੀ ਆਪਾਂ ਸੁੱਜੜ ਨੂੰ ਕੰਢੇ ਦੀ ਪੰਜਾਬ ਦਾ ਉਹ ਸੁੱਜੜ ਦੀ ਜਿੱਲੇ ਖੋਪੋਕੇ ਨਿਆਣਿਆਂ ਨੂੰ ਮਾਰਿਆ ਤਾਂ ਤੁਸੀਂ ਫਿਰ ਵੀ ਉਹਦੀ ਰੱਖਿਆ ਵਾਤੇ ਫਿਰਦੇ ਹੋ ਨੇ ਕਰੇਗਾ ਬੱਚੇ ਮਾਰਦੇ ਕੋ ਕਹੇ ਬੱਚੇ ਕੋ ਬੋਲਦਾ ਕਈ ਨਕੋਂ ਮੁਸਲਮਾਨ ਆਏ ਨੇ ਜਿੰਦਾਬਾਦ ਪਿੰਡਾਂ ਵਾਲਾ ਜਿੰਦਾਬਾਦ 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 ਆਪਣਾ ਚਾਹਾਂ ਚਾਹਾਂ ਸਾਲਾ ਦੇ ਲੱਗੇ ਨਾ ਕੋਈ ਫੋਨ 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 ਸਟੇਟਮੈਂਟ ਆ ਵੀ ਨਿਕਲ ਗਿਆ ਬੱਚਾ ਕੋਕੋ ਕਰ ਮਾਰੇ ਨੇ ਇਹਦੇ ਪੋਟ ਤੁਹਾਡੇ ਕਹੇ ਜਿੰਦਾਬਾਦ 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 ਸਿਕਾਂਦਰ ਜਿੰਦਾਬਾਦ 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 ਸਿਕਾਂਦਰ ਸਿਕਾਂਦਰ ਕੀ ਗੱਲ ਪਤਾ ਇਹ ਆ ਜਿਹੜਾ ਦੁਸ਼ਟ ਪੁਲਿਸ ਅਫਸਰਿਆ ਸੁਪਰ ਸਰਹੰਡੇ ਇੰਨੇ ਹਜ਼ਾਰਾਂ ਸਿੱਖਾਂ ਦਾ ਜਿਹੜਾ ਕਤਲ ਆ ਮਿਆਂ ਉਹ ਕੀਤਾ ਸੀ ਇਸ ਗੁਸਤੇ ਦਾ ਜਿਹੜਾ ਭੋਗਿਆ ਨਹੀਂ ਪੈਂਦਿਆਂਗੇ ਇੱਥੇ ਅਰਦਾਸ ਸਾਡੇ ਸ਼ਹੀਦਾਂ ਦੀ ਯਾਦ ਵਿੱਚ ਜਿਹੜੀ ਹੋਏਗੀ ਜਿਹੜੇ ਬੁੱਚੇ ਪੁਲਿਸ ਅਫਸਰ ਨੇ ਜਿਹੜੇ ਸਿੰਘ ਸ਼ਹੀਦ ਕੀਤੇ ਸੀ ਨਾ ਉਹਨਾਂ ਦੀ ਯਾਦ ਵਿੱਚ ਜਿਹਦੀ ਅਰਦਾਸ ਹੋਏਗੀ ਇਹਨਾਂ ਬੁੱਚਿਆਂ ਨੇ ਕੌਮ ਹੋ ਕੇ ਸਿੱਖ ਜਵਾਨੀ ਦਾ ਜਿਹੜਾ ਘਾਣਿਆ ਉਹ ਕੀਤਾ ਸਾਡੀ ਨਾ ਨਾ ਕਰ ਸਕਦੇ ਅਦਾਲਤਾਂ ਦੇ ਵੀ ਅੰਦਰ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਦੋਸ਼ੇ ਦੰਦਿਆ ਇਹਨਾਂ ਨੇ ਤਾਂ ਬਾਬਾ ਚਰਨ ਸਿੰਘ ਕਾਲਸੋਹਾ ਵਾਲੇ ਮਹਾਪੁਰਖ ਸ਼ਹੀਦ ਕੱਢ ਕਦੀ ਇਹਨਾਂ ਨੇ ਨਾ ਕੋਈ ਵਕੀਲ ਬਖਸ਼ਿਆ ਨਾ ਕੋਈ ਇਹਨਾਂ ਨੇ ਜ਼ਿੰਮੇਦਾਰ ਸ੍ਰੀ ਦਾ ਹਸਤਾਖਰ ਲਿਆ ਜਿੰਦੀ ਭਾਈ ਗੁਗੇਰ ਸਿੰਘ ਉਹਨਾਂ ਨੇ ਨਾ ਕੋਈ ਪੁੱਤ ਦਾ ਸਮਰਥਨ ਕੀਤਾ 12 ਕੋਈ ਐਸਾ ਬੁੱੱਟ ਕਰਦਾ ਜਨਾਬ ਉਹ ਹੋ ਗਿਆ ਉਹ ਅਸੀਂ ਨਹੀਂ ਪੈਣ ਦੇਵਾਂਗੇ ਤੇ ਸਿਰਫ ਸਾਡੇ ਸ਼ਹੀਦਾਂ ਦੀ ਯਾਦ ਦੇ ਵਿੱਚ ਜਿਹੜੀਆਂ ਅਰਦਾਸਾਂ ਉਹ ਹੋਵੇਗੀ ਜਿੰਦਾਬਾਦ ਜਿੰਦਾਬਾਦ ਕਿੱਥੇ ਪੈ ਰਿਆ ਸੀਪ ਹੋ ਗਿਆ ਦੇਖੋ ਅੰਮ੍ਰਿਤਸਰ ਦੇ ਵਿੱਚ ਇਹ ਬੱਲੇ ਦੇ ਲਾਗੇ ਜਿਹੜਾ ਇੱਕ ਸੰਧੂ ਖਾਲਸਾ ਮਿਆਂ ਉੱਥੇ ਇਹ ਪੁਲਿਸ ਵਾਲਿਆਂ ਵੱਲੋਂ ਇੱਕ ਬੁੱੱਟੇ ਪੁਲਿਸ ਅਫਸਰ ਦਾ ਜਿਹੜਾ ਅਦਾਲਤਾਂ ਦੇ ਵਿੱਚੋਂ ਮਰਦੋਸ਼ੀ ਆ ਲਾਵੇਂ ਆ ਗਿਆ ਹੋਇਆ ਆ ਉਹਦੀ ਯਾਦ ਦੇ ਵਿੱਚ ਉਹਦੇ ਨਮਿਤ ਜਿਹੜਾ ਭੋਗ ਹੋਇਆ ਉਹ ਪਾ ਰਹੇ ਆ ਤੇ ਇਹੀ ਬੁੱੱਟੇ ਦਾ ਅਸਰ ਹੈ ਸਭ ਕਹਾਦੇ ਸਿੰਘਾਂ ਨੂੰ ਜਿਹੜਾ ਚੱਕ ਕੇ ਉਹ ਲੈ ਜਾਂਦਾ ਹੁੰਦਾ ਸੀ ਓਏ ਇਹ ਨਾ ਤਾਂ ਸਿੱਖ ਸੀ ਇਹ ਸੂਬੇ ਸਰਹੰਦ ਦਾ ਹੀ ਜਿਹੜਾ ਦੂਜਾ ਵਾਰ ਸੀ ਨਹੀਂ ਫੋਟੋਗ੍ਰਾਫ ਥੋੜਾ ਲੈ ਕੀ ਬੁਚਾਰਾਂ ਸਿੱਖਣਾ ਦਾ ਬੁਵਾ ਦਾ ਨਹੀਂ ਕੋਈ ਨਹੀਂ ਕੋਈ ਨਹੀਂ ਅਜੀ ਬੈਠਾ ਸਾਰੇ ਗਲਾਸ ਭਾਈ ਜਣ ਨੂੰ ਆਣ ਕੋਈ ਨਹੀਂ ਬਾਬਾ ਆ ਗਿਆ